ਆਪਣਾ ਹਾਂਜੀ, ਕੀ ਹੋਇਆ ਜੀ ਵਾਕਿਆ ਜੀ?
ਨਵਨੀਤ। ਪਤਾ ਨਹੀਂ, ਅਸੀਂ ਮਤਲਬ ਕਿ ਰਾਤ ਮੇਰੇ ਹਸਬੈਂਡ ਦਾ ਨਾ ਬਿਜ਼ਨਸ ਹੈ, ਉਹ ਮਤਲਬ ਈਵਨਿੰਗ ਸਟਾਰਟ ਹੁੰਦਾ ਤੇ ਰਾਤੀ ਲੇਟ ਨਾਈਟ ਹੀ ਆਉਂਦੇ ਆ ਘਰ।
ਅੱਛਾ।
ਤੇ ਉਸ ਦਿਨ ਅਸੀਂ ਕਾਲ ਕੀਤੀ ਹੈ ਦਸ ਮਿੰਟ ਪਹਿਲੇ, ਕਹਿੰਦੇ ਅਸੀਂ ਡਿਨਰ ਕਰ ਰਹੇ ਹਾਂ ਸਾਰੇ ਪਾਰਟਨਰਸ। ਤੇ ਕਾਲ ਕੀਤੀ ਦਸ ਮਿੰਟ ਬਾਅਦ, ਕਹਿੰਦੇ ਬਸ ਅਸੀਂ ਡਿਨਰ ਕਰ ਰਹੇ ਹਾਂ, ਆ ਰਹੇ ਹਾਂ। ਤੇ ਪੂਰੇ ਕਹਿ ਲਓ ਵੀਹ ਮਿੰਟ ਬਾਅਦ ਮੈਨੂੰ ਕਾਲ ਆਉਂਦੀ ਹੈ ਉਹਨਾਂ ਦੀ, ਵੀਹ ਪੱਚੀ ਮਿੰਟ ਬਾਅਦ ਕੁਛ ਕਹਿੰਦੇ ਮੈਂ ਠੀਕ ਨਹੀਂ ਹੈਗਾ ਤੇ ਮੈਨੂੰ ਨਾ ਆ ਕੇ ਚੁੱਕ ਲਓ। ਮੈਂ ਕਿਹਾ ਮਜ਼ਾਕ ਕਰ ਰਹੇ ਆ, ਮੈਂ ਕਾਲ ਕੱਟਤੀ। ਉਸ ਤੋਂ ਬਾਅਦ ਮੈਂ ਫਿਰ ਕਾਲ ਆਈ ਤੇ ਮੈਨੂੰ ਆਵਾਜ਼ ਤੋਂ ਲੱਗੇ ਕਿ ਉਹ ਅਨਕੌਂਸ਼ੀਅਸ ਨੇ ਤੇ ਮੈਨੂੰ ਸਮਝ ਨਹੀਂ ਆਈ, ਮੈਂ ਇਕੱਲੀ ਸੀ, ਮੈਂ ਇੱਕਦਮ ਸ਼ਿਵਰ ਕਰਨ ਲੱਗ ਗਈ। ਤੇ ਮੈਂ ਉਸ ਤੋਂ ਬਾਅਦ ਕਾਲ ਲਗਾਈ ਇਹਨਾਂ ਦੇ ਪਾਰਟਨਰਸ ਦੇ ਨਾਲ ਜਿਹੜੇ ਵੀਰੇ ਹੋਰਾਂ ਨੂੰ, ਉਹਨਾਂ ਦੇ ਫੋਨ ਵੀ ਬਿਜ਼ੀ ਜਾ ਰਹੇ ਸੀ। ਫਿਰ ਮਨ ਦਾ ਡਾਊਟ ਹੋਰ ਕਲੀਅਰ ਹੋ ਗਿਆ ਕਿ ਕੋਈ ਮਿਸ ਹੈਪਨਿੰਗ ਹੋਈ ਹੈ।
ਹੂੰ।
ਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਕਾਲ ਲਗਾਈ। ਇੰਨੇ 'ਚ ਅਸੀਂ ਮੈਂ ਫਟਾਫਟ ਆਪਣੇ ਘਰੋਂ ਨਿਕਲੀ ਬੇਟੀ ਨੂੰ ਲੈ ਕੇ, ਤੇ ਅਸੀਂ ਜਦੋਂ ਰਸਤੇ 'ਚ ਹੀ ਸੀਗੇ, ਕਾਲ ਆ ਗਈ ਵੀਰੇ ਹੋਰਾਂ ਦੀ ਕਿ ਅਸੀਂ ਲੈ ਕੇ ਆ ਰਹੇ ਹਾਂ ਮੇਰੇ ਹਸਬੈਂਡ ਬਾਰੇ, ਕਿ ਗਗਨ ਨੂੰ ਅਸੀਂ ਦੀਪ ਹਸਪੀਟਲ ਲੈ ਕੇ ਆ ਰਹੇ ਹਾਂ। ਬਸ ਇੰਨਾ ਹੀ ਮ- ਫਿਲਹਾਲ ਮੈਨੂੰ ਇੰਨਾ ਹੀ ਪਤਾ।
ਅੱਛਾ ਮੈਡਮ, ਕਦੋਂ ਦਾ ਮਾਮਲਾ ਜਦੋਂ ਤੁਹਾਨੂੰ ਫੋਨ ਆਇਆ ਔਰ ਕਿਸ ਚੀਜ਼ ਦਾ ਕੰਮ ਕਰਦੇ, ਕਿੱਥੋਂ ਆ ਰਹੇ ਸੀਗੇ?
ਇਹਨਾਂ ਦਾ ਨਾ ਅ, ਰਾਜੂ ਫਿਸ਼ ਪੁਆਇੰਟ ਹੈ ਮੁੱਲਾਂਪੁਰ ਵਾਲੇ, ਇਨ- ਇਹਨਾਂ ਦੀ ਬ੍ਰਾਂਚ ਹੈ ਇੱਥੇ ਦੁਗਰੀ।
ਹਾਂ ਜੀ। ਠੀਕ ਹੈ।
ਹਾਂਜੀ, ਫਲਾਵਰ ਚੌਂਕ।
ਠੀਕ ਹੈ।
ਤੇ ਉੱਥੇ ਇਹਨਾਂ ਨੇ ਹਾਲੇ ਕਹਿ ਲਓ ਤਿੰਨ ਮੰਥਸ ਹੀ ਹੋਏ ਬਿਜ਼ਨਸ ਸਟਾਰਟ ਕੀਤਾ।
ਠੀਕ ਹੈ।
ਹਾਂਜੀ, ਪਾਰਟਨਰਸ਼ਿਪ ਤੇ।
ਕਿੰਨੇ ਕਿੰਨੀ ਤਰੀਕ ਦਾ ਮਾਮਲਾ ਜਦੋਂ ਇਹਨਾਂ ਤੇ ਹਮਲਾ?
ਇਹ ਅ, ਵੀਹ ਨੂੰ ਹੈ, ਵੀਹ ਨੂੰ ਰਾਤ ਦਾ।
ਠੀਕ ਹੈ। ਇਹਦੀ ਕੋਈ ਸੀਸੀਟੀਵੀ ਵੀਡੀਓ ਆਈ ਹੈ?
ਹਾਂਜੀ, ਵੀਡੀਓ ਅਸੀਂ ਕਢਾ ਲਈ ਹੈ।
ਹਾਂ। ਹਾਂ, ਤੇ ਕਿੰਨੇ ਨੌਜਵਾਨ ਸੀ ਜੋ ਹਮਲਾ ਕਰ ਰਹੇ ਨੇ?
ਹਾਂਜੀ, ਪੰਦਰਾਂ ਵੀਹ ਜਣੇ ਸੀ, ਉਹਨਾਂ ਨੇ ਨਾਨ ਸਟਾਪ ਇਹਨਾਂ ਤੇ ਵਾਰ ਕੀਤਾ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ? ਜੀ।
ਹਾਂਜੀ ਹਾਂਜੀ, ਮੇਰੇ ਕੋਲ ਪ੍ਰੂਫ ਨੇ, ਉਹਨਾਂ ਦੇ ਕੱਪੜਿਆਂ ਤੇ ਹੈ, ਕੱਟ ਆਏ ਹੈ, ਉਹਨਾਂ ਦੀ ਮਾਸ ਤੇ ਪੀਸਿਸ ਲੱਗੇ ਹੋਏ ਹੈ।
ਹਾਂ। ਠੀਕ ਹੈ।
ਇੰਨਾ ਬਰੂਟਲੀ ਉਹਨਾਂ ਨੂੰ ਹਾਰਮ ਕੀਤਾ ਗਿਆ ਜੋ ਤੁਸੀਂ ਦੇਖ ਨਹੀਂ ਸਕਦੇ।
ਠੀਕ ਹੈ। ਹੂੰ ਆ ਤੁਹਾਡੇ ਹਸਬੰਡ ਦੀ ਪਹਿਲਾਂ ਕਿਸੇ ਨਾਲ ਰੰਜਿਸ਼ ਕੋਈ ਕੋਈ ਪੁਰਾਣੀ?
ਕਦੀ ਵੀ ਨਹੀਂ, ਕਦੀ ਉਹਨਾਂ ਨੂੰ ਬੋਲਣਾ ਹੀ ਨਹੀਂ ਆਉਂਦਾ ਉੱਚੀ ਆਵਾਜ਼ 'ਚ।
ਜੀ। ਹਾਂ, ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਉਸ ਦਿਨ?
ਪੁਲਿਸ ਨੂੰ ਇਨਫੋਰਮ ਕੀਤਾ, ਮੇਰੀ ਫੈਮਿਲੀ ਪਹੁੰਚੀ ਹੈ। ਪਹਿਲਾਂ ਤਾਂ ਜਿਹੜੇ ਸੌ ਨੰਬਰ ਹੈ ਸਵਿਚ ਆਫ ਆ ਰਹੇ ਸੀ ਸਾਰੇ, ਠੀਕ ਹੈ, ਇੱਕ ਸੌ ਬਾਰਾਂ ਨੰਬਰ।
ਜੀ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਕਿਸੇ ਨੇ ਰਾਤੀ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਤੇ ਕੀ ਮੰਗ ਕੀ ਕਰਦੇ ਹਨ ਪ੍ਰਸ਼ਾਸਨ ਤੋਂ?
ਜਿਹੜੇ ਅਸੀਂ ਇਹ ਕਿ ਅਸੀਂ ਸਾਨੂੰ ਰੀਜ਼ਨ ਪਤਾ ਲੱਗੇ ਕਿ ਉਹਨਾਂ ਦਾ ਕੀ ਕਸੂਰ ਹੈ, ਦੂਸਰਾ ਸਾਨੂੰ ਸਿਕਿਉਰਿਟੀ ਚਾਹੀਦੀ ਹੈ।
ਹੂੰ। ਤੁਹਾਡੇ ਹਸਬੰਡ ਦੇ ਹਾਲਾਤ ਕਿੱਦਾਂ ਨੇ?
ਉਹਨਾਂ ਦੇ ਹਾਲਾਤ ਨਹੀਂ ਠੀਕ ਹੈਗੇ।
ਹੂੰ।
ਅੱਜ ਵੀ ਉਹਨਾਂ ਦੀ ਰਿਪੋਰਟਸ ਆਈਆਂ ਇੰਟਰਨਲ, ਉਹਨਾਂ ਨੂੰ ਜਿਹੜੇ ਇੰਨੀ ਜ਼ਿਆਦਾ ਇੰਜਰੀਜ਼ ਆਈਆਂ ਨਾ, ਉਹ ਡਾਕਟਰਸ ਖੁਦ ਹੈਰਾਨ ਹੈ ਕਿ ਇੰਨਾ ਬਰੂਟਲੀ ਉਹਨਾਂ ਨੂੰ ਕਿੰਨੇ ਹਾਰਮ ਕੀਤਾ ਹੈ।
ਹੂੰ। ਠੀਕ ਹੈ।
ਉਹ ਕਹਿੰਦੇ ਕੋਈ ਰੰਜਿਸ਼ ਸੀ।
ਹੂੰ।
ਮੈਂ ਕਿਹਾ ਇਹਨਾਂ ਨੂੰ ਮਤਲਬ ਕਹਿ ਲਓ ਇੰਨੀ ਨੇਚਰ ਸ਼ਾਂਤ ਹੈ, ਇੰਨੀ ਕਾਮ ਨੇਚਰ ਹੈ, ਉਹਨਾਂ ਦਾ ਕੋਈ ਦੁਸ਼ਮਣ ਹੋ ਹੀ ਨਹੀਂ ਸਕਦਾ।
ਇਕੱਲੇ ਬੰਦੇ ਨੂੰ ਵੀਹ ਜਣਿਆਂ ਨੇ ਅਟੈਕ ਕੀਤਾ।
ਹਾਂਜੀ, ਸੀਸੀਟੀਵੀ ਆਈ ਹੈ, ਹਾਂਜੀ।
ਅੱਛਾ ਜੀ, ਇਹ ਕਿੰਨੇ ਕੁ
ਹਾਲੇ ਤੱਕ ਇੱਕ ਬੰਦਾ ਅਰੈਸਟ ਨਹੀਂ ਹੋਇਆ।
ਪੰਦਰਾਂ ਵੀਹ ਜਾਣੇ।
ਪੰਦਰਾਂ ਵੀਹ ਮਾਰੀ ਜਾ ਰਹੇ ਜੀ, ਮਾਰੀ ਜਾ ਰਹੇ।
ਬਾਹਰ ਜਾ ਰਹੇ ਨੇ, ਮਤਲਬ ਤਿੰਨ ਚਾਰ ਵਾਰੀ ਕੰਟੀਨਿਊਸਲੀ।
ਆਜੋ ਭਾਜੀ, ਤੁਸੀਂ ਆਜੋ।
ਹਾਂਜੀ।
ਕੀ ਨਾਮ ਆਪਣਾ?
ਮੇਰਾ ਨਾਮ ਹੈ ਜੀ ਰਮਨਪ੍ਰੀਤ ਸਿੰਘ।
ਹਾਂਜੀ।
ਮੇਰੇ ਗਗਨਦੀਪ ਸਿੰਘ ਜੀ ਮੇਰੇ ਜੀਜਾ ਜੀ ਨੇ।
ਹਾਂਜੀ।
ਇਹਨਾਂ ਦਾ ਸਰ ਰਾਤੀ ਮਤਲਬ ਕਿ ਗਿਆਰਾਂ ਪਚਵੰਜਾ, ਬਾਰਾਂ ਕੁ ਵੱਜ ਕੇ ਇਹਨਾਂ ਨਾਲ ਇਹ ਵਾਕਿਆ ਹੋਇਆ ਜੀ। ਸਾਨੂੰ ਕਾਲ ਆਈ ਹੈ ਜੀ, ਅਸੀਂ ਉੱਥੇ ਪਹੁੰਚੇ ਹਾਂ ਤੇ ਸਾਡੇ ਪਹੁੰਚਣ ਤੋਂ ਬਾਅਦ ਹੀ ਇਹ ਹਸਪੀਟਲ ਆ ਲੈ ਕੇ ਆ ਚੁੱਕੇ ਸੀ। ਇਹ ਇਹਨਾਂ ਦੇ ਜਿਹੜੇ ਪਾਰਟਨਰਸ ਨੇ ਨਾਲ ਇਹਨਾਂ ਨੂੰ ਹਸਪੀਟਲ ਦਾ ਉਹ ਲੈ ਕੇ ਆਏ ਆ ਤੇ ਅਸੀਂ ਜਦੋਂ ਹਸਪੀਟਲ ਪਹੁੰਚੇ ਹਾਂ ਜੀ, ਮਤਲਬ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਸੀਗੀ ਉਦੋਂ। ਤੇ ਮਤਲਬ ਕਿ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਸਾਡੇ ਨਾਲ ਪੂਰਾ ਮਤਲਬ ਕਿ ਕੋਆਪਰੇਟ ਕੀਤਾ ਜਾਵੇ, ਜਲਦੀ ਤੋਂ ਜਲਦੀ ਜਿਨ੍ਹਾਂ ਨੇ ਵੀ ਇਹ ਹਮਲਾ ਕੀਤਾ ਜੀ, ਇਹ ਜਲਦੀ ਤੋਂ ਜਲਦੀ ਉਹਨਾਂ ਦੇ ਮਤਲਬ ਜੀ।
ਕਿਹੜੀ ਜਗ੍ਹਾ ਤੇ ਹਮਲਾ ਹੋਇਆ?
ਇਹ ਹੋਇਆ ਜੀ ਦੁੱਗਰੀ ਅ, ਬਸੰਤ ਐਵਨਿਊ 'ਚ ਜੀ ਆਪਣਾ।
ਕਿੰਨੇ ਜਾਣੇ ਸੀਗੇ?
ਇਹ ਵੀਹ ਤੋਂ ਪੱਚੀ ਜਾਣੇ ਸੀਗੇ ਸਰ।
ਨਹੀਂ, ਜਿੰਨਾ ਸੱਟਾਂ ਲੱਗੀਆਂ ਇਹ ਕਿੰਨੇ ਜਾਣੇ ਸੀ?
ਇਹ ਇਹ ਦੋ ਜਾਣੇ ਸੀਗੇ ਸਰ।
ਨਾਲ ਵਰਕਰ ਸੀ ਤਿੰਨ।
ਨਾਲ ਦੋ ਤਿੰਨ ਵਰਕਰ ਸੀਗੇ ਇਹਨਾਂ ਦੇ, ਜਿਹੜੇ ਵੇਟਰ ਹੁੰਦੇ ਨੇ ਨਾਲ, ਉਹ ਸੀਗੇ ਸਰ।
ਉਹਨਾਂ ਦੇ ਵੀ ਲੱਗੀਆਂ ਜੀ?
ਨਹੀਂ, ਕਿਸੇ ਦੇ ਨਹੀਂ ਲੱਗੀਆਂ ਸਰ।
ਸਿਰਫ ਇਹਦੇ ਪਿੱਛੇ ਭੱਜੇ।
ਸਰ ਉਹਨਾਂ ਨੇ ਦੇਖਿਆ ਵਾ, ਲੇਕਿਨ ਨਾਲ ਇਹਨਾਂ ਦੇ ਪਾਰਟਨਰ ਨੇ ਇਹ ਪਿੱਛੇ ਇਹ ਪਿੱਛੇ ਖੜੇ ਨੇ, ਸ- ਅ, ਸੰਨੀ ਜੀ ਖੜੇ ਨੇ ਨਾਲ ਪਾਰਟਨਰ, ਇਹ ਨਾਲ ਖੜੇ ਸੀ, ਇਹ ਉਹਨਾਂ ਨਾਲ ਡਿਨਰ ਕਰ ਰਹੇ ਸੀ, ਬਾਹਰ ਖੜੇ ਹੋ ਗਏ ਤੇ ਸਰ ਉਹਨਾਂ ਨੂੰ ਮੇਨ ਐਕਚੁਅਲੀ ਸ਼ੋਅ ਬੰਦ ਕਰਤੀ ਸੀਗੀ ਤੇ
ਇਹਨਾਂ ਨੇ ਬੰਦ ਕਰ
ਸੋ ਤੁਹਾਡੇ ਜੀਜਾ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਕੋਈ ਪਛਾਣ ਹੋਈ ਹੈ ਕਦੇ?
ਸਰ ਕੁਛ ਨਹੀਂ, ਫੇਸ ਕਵਰ ਕੀਤੇ, ਅਣਪਛਾਤੇ ਸੀ, ਫੇਸ ਕਵਰ ਸੀਗੇ ਜੀ ਸਾਰਿਆਂ ਦੇ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਸਰ ਬਸੰਤ ਐਵਨਿਊ ਦੁੱਗਰੀ।
ਪੁਲਿਸ ਕੀ ਕਹਿ ਰਹੀ ਹੈ ਹੁਣ?
ਚੌਂਕੀ।
ਪੁਲਿਸ ਕੀ ਕਹਿ ਰਹੀ
ਇਹ ਪੁਲਿਸ ਕੁਛ ਨਹੀਂ ਕਰ ਰਹੀ ਜੀ। ਅਸੀਂ ਤਾਂ ਜਿਸ ਦਿਨ ਇਹ ਵਾਕਿਆ ਹੋਇਆ ਜੀ, ਅਸੀਂ ਪੁਲਿਸ ਨੂੰ ਜੀ ਪੂਰਾ ਤਿੰਨ ਚਾਰ ਘੰਟੇ ਪੂਰਾ ਅਸੀਂ ਕਾਲ ਕੁਲ ਕੀਤੇ, ਉਹਨਾਂ ਨੇ ਮਤਲਬ ਕਿ ਪੂਰਾ ਸਾਡੇ ਨਾਲ ਸੰਯੋਗ ਨਹੀਂ ਕੀਤਾ ਉਹਨਾਂ ਨੇ।
ਉਹ ਕਿਸ ਕਨਵੇਂਸ ਤੇ ਆਏ ਸੀਗੇ? ਕੁਝ ਕਨਵੇਂਸ ਤੇ ਆਏ ਸੀ, ਕਿੱਦਾਂ ਪੈਸੇ ਸੀਗੇ?
ਇਹ ਸਰ ਇਹ ਅਸੀਂ ਮਤਲਬ ਕਿ ਕਨਫਰਮ ਨਹੀਂ ਹੈ ਸਾਨੂੰ, ਉੱਦਾਂ ਸੀਸੀਟੀਵੀ ਫੁਟੇਜ ਚ ਸਾਨੂੰ ਹੈਗੀ ਸਰ।
ਸੀਸੀਟੀਵੀ ਫੁਟੇਜ ਕੋਈ ਹੈਗੀ ਤੁਹਾਡੇ?
ਹਾਂਜੀ ਹਾਂਜੀ, ਉਹ ਸਾਰੀ ਤੁਹਾਨੂੰ
ਉਸੇ ਜਗ੍ਹਾ ਦੀ ਹੈ ਸਰ।
ਮਾਰ ਰਹੇ ਉਹ।
ਬਾਕੀ ਇਹ ਕੰਮ ਸਰ ਪੁਲਿਸ ਵਾਲਿਆਂ ਦਾ ਹੈ, ਪੁਲਿਸ ਵਾਲੇ ਆਪੇ ਕਰ ਕਰਨ ਉਹਨਾਂ ਦੀ ਕਰ। ਅਸੀਂ ਤਾਂ ਮੰਗ ਸਰ ਇਹੀ ਕਰਦੇ ਆ ਪ੍ਰਸ਼ਾਸਨ ਤੋਂ, ਸਾਨੂੰ ਜਿਹੜਾ ਇਨਸਾਫ, ਬੰਦੇ ਅਰੈਸਟ ਚਾਹੀਦੇ ਆ, ਸਾਨੂੰ ਇਨਸਾਫ ਚਾਹੀਦਾ ਜੀ।
ਹੈ ਨਹੀਂ ਸੀ।
ਤੇ ਭਾਜੀ, ਕੀ ਮਾਮਲਾ ਹੋਇਆ ਵਾ? ਤੇ
ਕੁਛ ਨਹੀਂ ਪਤਾ ਭਾਈ, ਅਸੀਂ ਸਾਰੇ ਉੱਥੇ ਹੀ ਸੀਗੇ ਪਹਿਲੇ ਸ਼ਾਮੀ ਦੁਪਹਿਰੇ ਤੱਕ, ਅਹ ਜਿਵੇਂ ਦ- ਵਾਰੀ ਵਾਰੀ ਸਾਰੇ ਆਪਣੇ ਜਿਵੇਂ ਨਿਕ- ਨਿਕਲਦੇ ਆ, ਜਿਵੇਂ ਰੋਜ਼ ਵਾਈਂਡ ਅਪ ਕਰਕੇ, ਵਾਈਂਡ ਅਪ ਹੋ ਚੁੱਕੀ ਹੋਈ ਸੀਗੀ ਤੇ ਇਹ ਭਾਜੀ ਵੀ ਪੰਜ ਮਿੰਟ ਪਹਿਲੇ ਗਏ, ਇਹ ਅੱਧਾ ਘੰਟਾ ਪਹਿਲੇ ਚਲੇ ਗਏ। ਜਿਹੜਾ ਮੇਨ ਓਨਰ ਹੈ ਉਹ ਵੀ ਢਾਈ ਤੇ ਅ, ਆਇਆ ਹੋਇਆ ਸੀਗਾ, ਜਿਹੜਾ ਇੱਥੋਂ ਦਾ ਮੇਨ ਓਨਰ ਹੈ, ਉਹ ਪ- ਪੰਜ ਕੁ ਮਿੰਟ ਪਹਿਲੇ, ਦਸ ਮਿੰਟ ਪਹਿਲੇ ਉਹ ਨਿਕਲਿਆ ਹੋਇਆ। ਅਸੀਂ ਦੋਨੋਂ ਖੜੇ ਹੋਏ ਆ, ਸਾਡਾ ਵੇ- ਇੱਕ ਵੇਟਰ ਖੜਾ ਹੋਇਆ ਹੈ, ਉਧਰੋਂ ਬੰਦੇ ਆਉਂਦੇ ਪਏ ਨੇ, ਅਨ ਅ, ਅ, ਮਤਲਬ ਪੈਦਲ ਹੀ ਆ ਰਹੇ ਸੀਗੇ ਤੇ ਉਹ ਵੇਟਰ ਨੇ ਦੇਖਿਆ, ਥੋੜੀ ਜਿਹੀ ਦੂਰੀ ਸੀ ਜਿਹੜਾ ਕਿ ਉਹਨੇ ਕਿਹਾ ਭਾਜੀ ਸਾਡੇ ਵੱਲ ਹੀ ਭੱਜਦੇ ਆ ਰਹੇ ਨੇ ਤੇ ਰੋਡਾ ਰੋਡਾ ਉਹਨਾਂ ਦੇ ਹੱਥ ਹੀ ਸੀਗੀਆਂ, ਵੀਹ ਪੰਦਰਾਂ ਵੀਹ ਬੰਦੇ ਸੀ ਤੇ ਉਹਨੇ ਕਿਹਾ ਭਾਜੀ ਭੱਜੋ ਤੇ ਅਸੀਂ ਸਾਰੇ ਭੱਜੇ, ਜਿਵੇਂ ਮੈਂ ਸੜਕ ਵੱਲ ਨੂੰ ਭੱਜ ਪਿਆ, ਇਹ ਉਹ ਪਤਾ ਨਹੀਂ ਕਿੱਧਰ ਗਿਆ ਵੇਟਰ ਤੇ ਇਹ ਅ, ਗਗਨ ਭਾਈ ਕਹਿੰਦੇ ਮੈਂ ਪਲਾਟ ਵੱਲ ਚਲਾ ਗਿਆ, ਉੱਥੇ ਉਹਨਾਂ ਨੇ ਉਹਨਾਂ ਨੇ ਘੇਰਾ ਪਾ ਲਿਆ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਭਾਈ ਨੂੰ ਫੋਨ ਕੀਤਾ ਸਾਰਿਆਂ ਨੂੰ, ਅਸੀਂ ਸਾ- ਇਕੱਠੇ ਹੋਏ ਜਾ ਕੇ। ਮੈਂ ਤੇ ਇਹ ਭਾਈ ਮੈਨੂੰ ਗੱਡੀ ਤੇ ਲੈ ਕੇ ਆਏ, ਆਪਾਂ ਦੁਬਾਰਾ ਉੱਥੋਂ ਉਹਨਾਂ ਨੂੰ ਗਏ ਆ। ਉਧਰੋਂ ਇੱਕ ਅ, ਭਾਜੀ ਸੀ ਦੂਜੇ, ਉਹ ਉਹ ਵੀ ਪਹੁੰਚ ਗਏ ਸੀਗੇ। ਫਿਰ ਉਹਨਾਂ ਨੂੰ ਚੱਕ ਕੇ ਅਸੀਂ ਇੱਥੇ ਐਡਮਿਟ ਕਰਾਤਾ।
ਭਾਜੀ, ਕੋਈ ਰੰਜਿਸ਼ ਵਗੈਰਾ ਸੀ?
ਭਾਈ, ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਸਾਲੇ ਇੰਨੇ ਕੋ ਅੰਦਰੋਂ ਹੋ ਚੁੱਕੇ ਹਾਂ ਕਿ ਪਤਾ ਨਹੀਂ ਕਿਉਂ ਹੈ, ਕੀ ਹੋ ਗਿਆ। ਸਾਰੇ ਪਰਿਵਾਰ ਸਾਨੂੰ ਵੀ ਆਪਣੀ ਹੋ ਚੁੱਕਾ ਕਿ ਯਾਰ ਇਹ ਕਿੱਦਾਂ ਖੜੇ ਪੈਰ, ਕੋਈ ਲੈਣਾ ਨਹੀਂ ਦੇਣਾ ਨਹੀਂ। ਹੁਣ ਉੱਥੇ ਤੁਹਾਨੂੰ ਪਤਾ ਹੈ ਇਹ ਕੰਮ ਦੇ ਵਿੱਚ ਛੱਤੀ ਆਉਂਦੇ ਨੇ, ਛੱਤੀ ਜਾਂਦੇ ਨੇ ਬਣੇ। ਹੁਣ ਕਿਹਨੂੰ ਕੀ ਕਹੀਏ? ਵ- ਵਪਾਰੀ ਵੀ ਬੰਦੇ ਸਾਰੇ ਕੀ ਕਰ ਸਕਦੇ, ਕਿਹਨੂੰ ਕਰ ਸਕਦੇ ਆ? ਅਨਪਜਾਤ ਦੇ ਮੂੰਹ ਢੱਕੇ ਹੋਏ ਸੀ ਸਾਰਿਆਂ ਦੇ।
ਕਿਸ ਤਰ੍ਹਾਂ ਦੀ ਹਾਲਤ ਹੈ ਜਿਨ੍ਹਾਂ ਦੇ ਹੁਣ ਸੱਟਾਂ ਲੱਗੀਆਂ ਨੇ, ਮਾਰਿਆ ਕੁੱਟਿਆ?
ਨਹੀਂ, ਸਾਡਾ ਭਰਾ ਇਸ ਟਾਈਮ ਨਹੀਂ ਠੀਕ ਹੈਗਾ, ਉਹਦੇ ਲੱਤ ਲੁੱਤ ਪੂਰੀਆਂ ਸਵੈਲਿੰਗ ਨੇ, ਸਭ ਕੁਝ ਹੋ ਜਾਏਗਾ। ਐਂਡ ਹੁਣ ਅੱਜ ਵੀ ਕਹਿੰਦੇ ਇੰਟਰਨਲ ਰਿਪੋਰਟ ਗਲਤ ਆਈ ਹੈ।
ਕਿਹੜੇ ਕਿਹੜੇ ਹਥਿਆਰ ਸੀਗੇ ਜਿਨ੍ਹਾਂ ਨਾਲ ਕੁੱਟਿਆ ਮਾਰਿਆ ਉਹਨਾਂ ਨੂੰ?
ਭਾਜੀ, ਰੋਡਾ ਰੁੰਡਾ ਅਸੀਂ ਦੇਖੀਆਂ ਨੇ, ਠੀਕ ਹੈ, ਉਹ ਕਿਰਪਾਨਾਂ। ਔਰ ਹੁਣ ਉਸ ਟਾਈਮ ਭੱਜਦੇ ਬੰਦਾ ਇੰਨਾ ਥੋੜਾ ਬੰਦਾ ਦੇਖਦਾ, ਪਰ ਜਿਵੇਂ ਇਹਨੂੰ ਮਾਰਿਆ ਹੋਇਆ ਉਸ ਸਾਲ ਤੁਹਾਨੂੰ ਸਾਰਾ ਤੁਸੀਂ ਤੁਹਾਨੂੰ ਵੀਡੀਓ ਮਿਲ ਹੀ ਜਾਣੀ ਹੈ। ਦੇਖੋ ਕਿੱਦਾਂ ਕਿਹੜੇ ਕਿਹੜੇ ਹਥਿਆਰ, ਤੁਹਾਨੂੰ ਆਪ ਹੀ ਪਤਾ ਲੱਗ ਜਾਣੇ।
ਕਿਸ ਤਰੀਕੇ ਦੀ ਕਾਰਵਾਈ ਚਾਹੁੰਦੇ ਹੋ ਵੀ ਉਹਨਾਂ
ਭਾਈ ਕਰੋ ਬਸ, ਅਨ ਜਿਹੜੇ ਬੰਦੇ ਹੈਗੇ ਸਾਹਮਣੇ ਲਿਆਓ, ਕੌਣ ਹੈਗੇ ਨੇ। ਅਸੀਂ ਅਸੀਂ ਕੋਈ ਸਾਨੂੰ ਪਤਾ ਹੀ ਨਹੀਂ ਬਾਈ ਨੇਮ ਕੀ ਨਾਮ ਨਹੀਂ ਕਿਸੇ ਦਾ, ਸਾਡੇ ਤੇ ਸਾਰੇ ਇੱਕੋ ਜਿਹੇ ਨੇ। ਤੁਸੀਂ ਅਣਪਛਾਤੇ ਬੰਦਿਆਂ ਨੂੰ ਸਾਹਮਣੇ ਲਿਆਓ।
ਭਾਜੀ ਇਹਦਾ ਭਾਜੀ ਇਹਦਾ ਮਤਲਬ ਉਹ ਪਹਿਲੇ ਦੇ ਖੜੇ ਹੋਏ ਸੀਗੇ, ਜਦੋਂ ਆਪਾਂ ਦਸ ਬਾਰਾਂ ਬੰਦੇ ਖੜੇ ਹੋਏ ਸੀਗੇ ਉਦੋਂ ਕੋਈ ਨਹੀਂ ਆਇਆ ਜੀ। ਇਹ ਜਦੋਂ ਅਸੀਂ ਹੌਲੀ ਹੌਲੀ ਸਾਰੇ ਇੱਕ ਇੱਕ ਜਣਾ ਕਰਕੇ ਨਿਕਲੇ ਆ, ਦੋ ਜਣੇ ਰਹਿ ਗਏ, ਉਸ ਤੋਂ ਬਾਅਦ ਸਾਰਿਆਂ ਨੇ ਇਕੱਠੇ ਹੋ ਕੇ ਆਏ ਨੇ। ਤੇ ਇਹਦੇ ਤੇ ਕਾਰਵਾਈ ਜ਼ਰੂਰ ਕੀਤੀ ਜਾਵੇ, ਇੱਕ ਸਰਕਾਰ ਅੱਗੇ ਬੇਨਤੀ ਹੈ ਤੇ ਇਹਨੂੰ ਅ, ਦੇਖਿਆ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਹਸਪਤਾਲ ਪਹੁੰਚੇ ਹੋ, ਇੱਕ ਮਾਮਲਾ ਸੀਗਾ ਕੋਈ ਮਾਮਲਾ ਹੈ ਕੀ ਹੈ?
ਮਾਮਲਾ ਹਾਂਜੀ ਹਾਂਜੀ ਇਹ ਫਲਾਵਰ ਚੌਂਕ ਕੋਲੇ ਨੀ ਮਾਰਕੀਟ ਆ ਉੱਥੇ ਇਹਦੀ ਵੀਹ ਇੱਕੀ ਦੀ ਦਰਮਿਆਨ ਕੇ ਬੰਦੇ ਨੇ ਕੁੱਟਮਾਰ ਕੀਤੀ ਸੀਗੀ।
ਜੀ। ਜੀ।
ਅਨਨੋਨ ਬੰਦੇ ਆ ਉਹ, ਤੇ ਜੋ ਇਹਨਾਂ ਦੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਅਮਲ ਚ ਲਿਆ ਹਾਂਜੀ।
ਸਟੇਟਮੈਂਟ ਕੀ ਕਿਹਾ ਕੀ ਹੈ, ਕਿਹੜੇ ਲੋਕਾਂ ਦੇ ਸ਼ੱਕ ਜਤਾਇਆ ਜਾ ਰਿਹਾ?
ਨਹੀਂ, ਹਜੇ ਕੋਈ ਨਹੀਂ ਪਤਾ ਉਹਨੂੰ।
ਅੱਛਾ।
ਸਟੇਟਮੈਂਟ ਗਗਨਦੀਪ ਸਿੰਘ।
ਗਗਨਦੀਪ ਸਿੰਘ। ਤੇ ਇਹ ਸਰ
ਅ, ਉਨੱਤੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਾਣਾ ਸਦਰ, ਚੌਕੀ ਬਸੰਤ ਐਵਨਿਊ।
ਬਸੰਤ ਐਵਨਿਊ।
ਸੀਰੀਅਸ ਹੈ?
ਨਹੀਂ, ਠੀਕ ਆ ਹਜੇ, ਮਤਲਬ ਮਤਲਬ ਹਜੇ ਉਹ ਬਿਆਨ ਦੇ ਬਾਅਦ ਜਿਹੜੀ ਉਹ ਕਾਰਵਾਈ ਹੋਊਗੀ।
ਬਿਆਨ ਦੇ ਦਿੱਤਾ ਗਿਆ?
ਇਹਦੇ ਉੱਤੇ ਕੋਈ ਫਿਸ਼ ਸੈਂਟਰ ਵਗੈਰਾ।
ਅੱਛਾ ਜੀ।
ਹਾਂਜੀ, ਹਾਂ ਹਾਂ ਹਾਂਜੀ ਹਾਂਜੀ
ਤੇ ਸਰ, ਪਰਿਵਾਰ ਦਾ ਆਰੋਪ ਹੈ ਕੋਈ ਪੈਸਿਆਂ ਨੂੰ ਲੈ ਕੇ ਕੋਈ ਪਾਰਟਨਰਸ਼ਿਪ?
ਨਹੀਂ, ਹਜੇ ਉਹਦਾ ਇਹਨਾਂ ਦਾ ਜਦੋਂ ਕੋਈ ਨਹੀਂ, ਬਿਆਨ ਹਜੇ ਹੋਏ ਨਹੀਂ ਹੈਗੇ ਜੀ।
ਬਿਆਨਾਂ ਦੇ ਵਿੱਚ ਕੀ ਕਿਹਾ ਗਿਆ? ਅੱਛਾ ਜੀ।
ਹਾਂਜੀ ਹਾਂਜੀ ਅਜੇ ਅਨਫਿਟ ਆ।
ਠੀਕ ਹੈ, ਮਤਲਬ ਤੇ ਕਾਰਵਾਈ ਕਰ ਰਹੇ ਹੋ ਹੁਣ?
ਹਾਂਜੀ, ਅਨਫਿਟ ਆ ਇਹ ਤਾਂ ਉਹ।
ਠੀਕ ਹੈ।